ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ ਹੈ, ਕਿਉਂਕਿ ਜੇਕਰ ਗੱਲ ਕਰੀਏ ਪਿਛਲੇ ਦਿਨੀ ਜਿਹੜੀ ਪਠਾਨ ਮਾਜਰਾ ਵੱਲੋਂ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਕਠਪੁਤਲੀ ਬਣੇ ਹੋਏ ਨੇ ਤੇ ਸਾਰੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਡਿਸੀਜਨ ਲਏ ਜਾਂਦੇ ਨੇ, ਉਹ ਅੱਜ ਸੱਚ ਨਿਕਲ ਕੇ ਸਾਹਮਣੇ ਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਜੋ ਉਹਨਾਂ ਨੇ ਬੋਲਿਆ, ਜੋ ਉਹਨਾਂ ਨੇ ਅਰਵਿੰਦ ਕੇਜਰੀਵਾਲ ਬਾਰੇ ਬੋਲਿਆ, ਮਨੀਸ਼ ਸਿਸੋਦੀਆ ਬਾਰੇ ਬੋਲਿਆ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਵਿਧਾਇਕ ਮੰਤਰੀ ਮੰਤਰੀ ਆਪਣੇ ਬਲਬੂਤੇ ਦੇ ਉੱਤੇ ਕੋਈ ਵੀ ਵੱਡਾ ਡਿਸੀਜਨ ਨਹੀਂ ਲੈ ਸਕਦਾ। ਲੇਕਿਨ ਉਹਦੇ ਵੱਡੇ ਰਾਜ਼ ਖੋਲ ਕੇ ਇੱਕ ਹੋਰ ਰਾਜ ਸਭਾ ਦੇ ਮੈਂਬਰ, ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ ਪੋਲ ਖੋਲ ਕੇ ਰੱਖ ਦਿੱਤੀ ਹੈ। ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਜੇਕਰ ਪਹਿਲਾਂ ਹੀ ਇਹਨਾਂ ਚੀਜ਼ਾਂ ਉੱਤੇ ਕੰਮ ਕੀਤਾ ਹੁੰਦਾ, ਤੁਲਸੀ ਬੰਨ ਬਣਾਏ ਹੁੰਦੇ, ਲੌਂਚਾਂ ਬਣਾਈਆਂ ਹੁੰਦੀਆਂ, ਜੇਕਰ ਪੰਜਾਬ ਦੇ ਉਹਨਾਂ ਨਾਲਿਆਂ ਦੀ, ਉਹਨਾਂ ਉਹਨਾਂ ਜਿਹੜੇ ਨੇ ਦਰਿਆਵਾਂ ਦੀ ਗੱਲ ਕਰ ਲਈਏ, ਜੇਕਰ ਗੱਲ ਕਰ ਲਈਏ ਨਹਿਰਾਂ ਦੀ, ਉਹਨਾਂ ਦੀ ਸਾਫ਼ ਸਫਾਈ ਹੋਈ ਹੁੰਦੀ ਤਾਂ ਅੱਜ ਜਿਹੜੀ ਹੈ ਏਡੀ ਵੱਡੀ ਮੁਸੀਬਤ ਨਹੀਂ ਪੈਣੀ ਸੀ ਪੰਜਾਬ ਦੇ ਲੋਕਾਂ ਉੱਤੇ। ਤੇ ਦੂਸਰੇ ਪਾਸੇ ਉਹ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਹੀ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਸਿਰਫ ਆਪਣੀਆਂ ਗੱਲਾਂ ਵਿੱਚ ਲਿਆ ਕੇ ਉਲਝਾਇਆ ਗਿਆ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬ ਦੇ ਵਿੱਚ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਉਹ ਕਹਿੰਦੇ ਨਜ਼ਰ ਆ ਰਹੇ। ਤੁਹਾਨੂੰ ਪਹਿਲਾਂ ਉਹਨਾਂ ਦੀ ਆਵਾਜ਼ ਸੁਣਾਉਂਦੇ ਹਾਂ, ਫਿਰ ਉਹਦੇ ਤੇ ਗੱਲਬਾਤ ਕਰਾਂਗੇ। ਇਹ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਬਲਬੀਰ ਸਿੰਘ ਸੀਚੇਵਾਲ, ਉਹਨਾਂ ਦੀ ਇਹ ਆਪਣੀ ਜ਼ੁਬਾਨੀ ਹੈ।
ਇਹਨੂੰ ਡੀਸਿਲਟਿੰਗ ਕਰਾ ਦਿਓ, ਸਤਲੁਜ ਨੂੰ ਵੀ ਕਰਾ ਦਿਓ ਤੇ ਇਹਨੂੰ ਵੀ ਕਰਵਾ ਦਿਓ। ਮਾਈਨਿੰਗ ਦੀ ਨਹੀਂ ਅਸੀਂ ਗੱਲ ਕਰਦੇ, ਡੀਸਿਲਟਿੰਗ ਜਿੱਥੇ ਗਾਦ ਭਰੀ ਆ ਉਹ ਤਾਂ ਨਿਕਲੇ ਨਾ।
ਖਰਚਾ ਜ਼ਿਆਦਾ ਉਹਦਾ, ਕੀ ਕੀ ਕੋਸਟ ਕੀ ਹੈ?
ਉਹਦੇ ਪੈਸੇ ਦੇਣੇ ਆ, ਉਹਦੇ ਤੇ ਰਿਐਲਿਟੀ ਹੈ, ਜਿੰਨੀਆਂ ਸਾਰੇ ਹਾਈਵੇ ਰੁਕੇ ਹੋਏ ਆ, ਸਾਰੇ ਤੇ ਮਿੱਟੀ ਪਈ ਨਹੀਂ।
ਇਹ ਕਿਉਂ, ਇਹ ਚੀਜ਼ਾਂ ਕਿਉਂ ਨਹੀਂ ਹੋ ਪਾ ਰਹੀ ਤੁਹਾਡੇ ਹਿਸਾਬ ਨਾਲ? ਕੀ ਅਣਗਹਿਲੀ ਹੈ?
ਉਹ ਫਿਰ ਜਦੋਂ ਸੁਝਾਅ ਸੀਨੀਅਰ ਉਹਨਾਂ ਲੋਕਾਂ ਕੋਲ ਲੈਣੇ, ਉਹਨਾਂ ਨੇ ਬਿਠਾ ਕੇ ਰੱਖਣੇ, ਉਹਦੇ ਕੰਮ ਹੋ ਗਿਆ, ਲੋਕ ਖੁਸ਼ ਹੋ ਜਾਣਗੇ, ਇਹਨਾਂ ਦੇ ਛਿੱਤਰ ਪੈਂਦੇ ਰਹਿਣ, ਤੇ ਉਹ ਲੱਗਦਾ ਵਾ ਵੀ ਸਾਡੀ ਇਮੇਜ ਬਣੀ ਰਹਿੰਦੀ।
ਅਫਸਰਸ਼ਾਹੀ ਦੀ।
ਹਾਂ ਹਾਂ ਉਹੀ ਹੈ ਨਾ। ਹੁਣ ਜਿਹੜਾ ਕੰਮ ਐਕਸੀਅਨ ਨੇ ਕਰਨਾ ਸੀ ਜਾਂ ਕਿਸੇ ਨੇ ਮਹਿਕਮੇ ਨੇ ਕਰਨਾ ਸੀ, ਨਹੀਂ ਕੀਤਾ, ਛਿੱਤਰ ਤਾਂ ਵਿਧਾਇਕ ਹੀ ਖਾਊਗਾ। ਕਿ ਜਿਹੜੀ ਕੁਰਸੀ ਦਿੱਤੀ ਹੈ ਨਾ, ਉਹ ਜਿੰਨਾ ਚਿਰ ਬੈਠਾ ਉਹਦੀ ਪਾਵਰ ਹੈ। ਇਹ ਬਿਜਲੀ ਦੇ ਟਰਾਂਸਫਾਰਮਰ ਵਾਂਗੂ ਇਹ ਬਿਜਲੀ ਵਿੱਚ ਜਮ੍ਹਾਂ ਨਹੀਂ ਹੋਣੀ। ਹੁਣ ਜੇ ਅਸੀਂ ਉਹਨਾਂ ਦੀਆਂ ਪਾਵਰਾਂ ਦੀ ਵਰਤੋਂ ਨਹੀਂ ਕਰਦੇ, ਲੋਕ ਹਿੱਤਾਂ ਨੂੰ ਨਹੀਂ ਜਾਣਦੇ, ਤਾਂ ਤੁਹਾਡੀ ਮਰਜ਼ੀ ਹੈ, ਕਿਉਂਕਿ ਅਫਸਰਸ਼ਾਹੀ ਜਵਾਬਦੇਹ ਹੈ। ਜਵਾਬਦੇਹ ਤਾਂ ਹੋਊਗੀ ਜੇ ਸਾਨੂੰ ਇਹਦੇ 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 ਨਾਲ ਗੱਲ ਕਰਨੀ ਔਖੀ। ਸੋ ਅਸੀਂ ਇਹਨਾਂ ਦੇ ਅਧੀਨ ਹੋ ਕੇ ਚੱਲਦੇ ਹਾਂ, ਇਹਨਾਂ ਕੋ ਸਮਝਦੇ ਹਾਂ, ਇਹ ਨਾਲ ਹੀ ਆ। ਸਮਝਾਉਣ ਤੋਂ ਜ਼ਿਆਦਾ ਡਰਾਉਂਦੇ ਆ। ਇਹ ਹੋ ਜੂਗਾ, ਹੁੰਦਾ ਉੱਥੇ ਕੁਛ ਵੀ ਨਹੀਂ। ਇਹ ਮਤਲਬ ਇਹਨਾਂ ਦੀਆਂ ਘੜੀਆਂ ਘੜਾਈਆਂ ਗੱਲਾਂ ਹੁੰਦੀਆਂ। ਕਿਉਂਕਿ ਦੀ ਧਰਤੀ ਤੇ ਨਾ ਜਾਓ ਨਾ, ਉਹ ਚੀਜ਼ ਨੂੰ ਸਮਝ ਨਹੀਂ ਸਕਦੇ। ਇਹ ਦਫ਼ਤਰ ਵਿੱਚ ਸਮਝਾ ਸਕਦੇ ਜਦੋਂ ਰਿਐਲਿਟੀ ਵਿੱਚ ਆਉਣ ਤਾਂ ਲੋਕਾਂ ਦੇ ਵਿੱਚ ਜਾ ਕੇ ਸਮਝਾਉਣ। ਆ ਜੋ ਕੁਛ ਲੋਕ ਪੁੱਛਦੇ ਆ, ਉਹਦੇ ਜਵਾਬ ਦੇਣ। ਅਫਸਰਾਂ ਨੂੰ ਦੇਣੇ ਚਾਹੀਦੇ।
ਇਹ ਨੇ ਜਿਹੜੇ ਬਲਬੀਰ ਸਿੰਘ ਸੀਚੇਵਾਲ, ਇਹਨਾਂ ਸਿੱਧਾ ਸਾਦਾ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਠਾਨ ਮਾਜਰਾ ਨੇ ਕਿਹਾ ਕਿ ਅਫਸਰਸ਼ਾਹੀ ਕੰਮ ਕਰ ਰਹੇ ਨੇ, ਇੱਥੇ ਪੰਜਾਬ ਦੇ ਵਿਧਾਇਕਾਂ ਮੰਤਰੀਆਂ ਨੂੰ ਕਿਸੇ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਕੰਮ ਕਰਨ ਦੀ। ਹੁਣ ਪੰਜਾਬ ਦੇ ਲੋਕਾਂ ਨੂੰ ਜਿਹੜੇ ਨੇ ਜਾਗਰੂਕ ਹੋਣ ਦੀ ਲੋੜ ਹੈ ਤੇ ਲੋਕ ਜਾਗਰੂਕ ਹੋ ਵੀ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਹੁਣ ਛਿੱਤਰ ਖਾ ਕੇ ਹੀ ਪੰਜਾਬ ਦੇ ਵਿੱਚੋਂ ਬਾਹਰ ਨਿਕਲਣਗੇ, ਜਿਸ ਤਰ੍ਹਾਂ ਪਠਾਨ ਮਾਜਰਾ ਕਹਿੰਦੇ ਨਜ਼ਰ ਆ ਰਹੇ ਸੀ। ਉਹਨਾਂ ਨੇ ਕਿਹਾ, ਪਠਾਨ ਮਾਜਰਾ ਵੀ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਸਾਨੂੰ ਚਪੜਾਸੀ ਤੱਕ ਬਦਲੀ ਕਰਨ ਦੀ ਜਿਹੜੀ ਹੈ ਆਗਿਆ ਜਾਂ ਪਰਮਿਸ਼ਨ ਨਹੀਂ ਦਿੱਤੀ ਜਾਂਦੀ, ਤੇ ਦੂਸਰੇ ਪਾਸੇ ਜਿਹੜੇ ਨੇ ਇਹ ਅੱਜ ਅਸੀਂ ਪਹਿਲਾਂ ਹੀ ਹੜ੍ਹਾਂ ਤੋਂ ਪ੍ਰਭਾਵਿਤ ਇਲਾਕਿਆਂ ਬਾਰੇ ਜਾਣਕਾਰੀ ਦਿੱਤੀ ਹੋਈ ਸੀ, ਲੇਕਿਨ ਇਹਦੇ ਉੱਤੇ ਸਾਡੇ ਤੋਂ ਸੁਣਵਾਈ ਨਹੀਂ ਕੀਤੀ ਗਈ ਤੇ ਅੱਜ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਇਹਦੀ ਭਾਰੀ ਮਾਰ ਸਹਿਣੀ ਪਈ ਹੈ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕ ਜਿਹੜੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੁਣ ਉਹ ਲੋਕਤੰਤਰ ਵੀ ਜਾਗ ਉੱਠਾ ਹੈ, ਜਿੱਥੇ ਬੜੀਆਂ ਆਸਾਂ ਲਗਾਈਆਂ ਜਾ ਰਹੀਆਂ ਸੀ ਪੰਜਾਬ ਸਰਕਾਰ ਕੋਲੋਂ, ਲੇਕਿਨ ਉਹਨਾਂ ਵੱਲੋਂ ਵੀ ਕੋਈ ਵੱਡਾ ਮੁਆਵਜ਼ਾ ਨਿਕਲ ਕੇ ਸਾਹਮਣੇ ਨਹੀਂ ਆਇਆ ਤੇ ਇਹ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਧੰਨਵਾਦ।